ਸਤਿ ਸ਼੍ਰੀ ਅਕਾਲ ਵੀਰੋ। ਆਹ ਦੇਖੋ ਵੀਰੋ, ਖੁੱਲੇ 'ਚ ਫੀਡ ਕਿਵੇਂ ਚੁਗ ਰਹੇ ਹਨ। ਖੁੱਲੇ 'ਚ ਫੀਡ ਪਾਈ ਹੈ, ਖੁੱਲੇ 'ਚ ਫੀਡ ਚੋਗਾ ਨਾਲ ਚੁਗ ਰਹੇ ਹਨ ਵਧੀਆ ਹੀ ਸੌਖੇ ਤਰੀਕੇ ਨਾਲ। ਜੇ ਡੱਬਿਆਂ ਵਿੱਚ ਫੀਡ ਪਾਈ ਹੁੰਦੀ ਤਾਂ ਇੱਦਾਂ ਇਹਨਾਂ ਇੱਕ ਦੂਜੇ ਦੇ ਉੱਪਰ ਚੜ੍ਹ ਚੜ੍ਹ ਕੇ ਫੀਡ ਕਰਨੀ ਸੀ, ਤਾਂ ਕਈ ਮੁਰਗੇ ਮਰ ਵੀ ਜਾਵਣੇ ਆ। ਪਰ ਇਹ ਹੁਣ ਖੁੱਲੇ 'ਚ ਦੇਖੋ ਕਿੱਡੀ ਵਧੀਆ ਫੀਡ ਚੁਗ ਰਹੇ ਹਨ। ਇੱਧਰ ਪਾਣੀ ਵੀ ਰੱਖਿਆ ਹੈ, ਪਾਣੀ ਵੀ ਚੂਜੇ ਵਧੀਆ ਸੌਖੇ ਤਰੀਕੇ ਨਾਲ ਪੀ ਰਹੇ ਹਨ। ਕੋਈ ਪਾਣੀ ਪੀਣ 'ਚ ਮੁਸ਼ਕਲ ਨਹੀਂ ਹੈ। ਪਾਣੀ ਪੀ ਕੇ ਇੱਧਰ ਪਿੱਛੇ ਨੂੰ ਫਿਰ ਵਾਪਸ ਆ ਕੇ ਫੀਡ ਖਾ ਰਹੇ ਹਨ। ਇਹੀ ਮੈਸੇਜ ਹੈ ਕਿ ਖੁੱਲੇ 'ਚ ਫੀਡ ਪਾਉਣਾ ਮੁਰਗੇ ਲਈ ਬਹੁਤ ਹੀ ਲਾਹੇਵੰਦ ਹੈ, ਤਾਂ ਮੁਰਗਾ ਸਹੀ ਤਰੀਕੇ ਨਾਲ ਫੀਡ ਖਾ ਸਕਦਾ ਹੈ, ਹੋਰ ਵੀ ਕੀੜੇ ਮਕੌੜੇ ਖੁੱਲੇ ਵਿੱਚ ਖਾ ਸਕਦਾ ਹੈ ਤੇ ਮੁਰਗਾ ਤੁਹਾਡਾ ਜਿਵੇਂ ਫਾਰਮਾਂ 'ਚ ਮੁਰਗਾ ਪਾਲਿਆ ਜਾਂਦਾ ਹੈ, ਮੁਰਗਾ ਤੁਹਾਡਾ ਪਿਓਰ ਬਣੇਗਾ, ਦੇਸੀ ਪਿਓਰ ਮੁਰਗਾ। ਤਾਂ ਜਿਹੜੇ ਵੀ ਸੱਜਣ ਵੀਰ ਘੱਟ ਮੁਰਗੀਆਂ ਰੱਖਦੀਆਂ ਰੱਖਦੇ ਹਨ, ਸੌ ਪੰਜਾਹ, ਉਹ ਖੁੱਲੇ 'ਚੋਂ ਹੀ ਮੁਰਗੀਆਂ ਪਾਲਣ ਤਾਂ ਜੋ ਉਹਨਾਂ ਨੂੰ ਲਾਭ ਪ੍ਰਾਪਤ ਹੋ ਸਕੇ, ਤਾਂ ਮੁਨਾਫਾ ਵੀ ਜ਼ਿਆਦਾ ਮਿਲ ਸਕੇ। ਕੋਈ ਇਹਨਾਂ ਨੂੰ ਮੁਸ਼ਕਲ ਨਹੀਂ ਆ ਰਹੀ ਹੈ ਫੀਡ ਖਾਣ 'ਚੋਂ, ਤਾਂ ਸਹੀ ਤਰੀਕੇ ਨਾਲ ਫੀਡ ਖਾ ਰਹੀਆਂ ਹਨ ਤੇ ਪਾਣੀ ਵੀ ਇੱਧਰ ਪੀ ਰਹੀਆਂ ਹਨ। ਡਬਲ ਐਫ ਜੀ ਦੇਸੀ ਮੁਰਗੀ, ਇਹ ਡਬਲ ਐਫ ਜੀ ਦੇਸੀ ਬਰੀਡ ਹੈ। ਇਸ ਦਾ weight ਢਾਈ ਤਿੰਨ ਮਹੀਨੇ ਤਿੰਨ ਤਿੰਨ ਕਿਲੋ ਦਾ ਹੋ ਜਾਵੇਗਾ। ਜਿਹੜੇ ਵੀ ਸੱਜਣ ਵੀਰ ਨੇ ਚੂਜਾ ਪਾਉਣਾ ਹੈ, ਡਬਲ ਐਫ ਜੀ ਬਰੀਡ ਦਾ ਚੂਜਾ ਪਾਵੇ, ਤਾਂ ਹੀ ਉਹਨੂੰ ਲਾਭ ਪ੍ਰਾਪਤ ਹੋ ਸਕਦਾ ਹੈ।